ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਦੌੜ ਜੀ, ਤਹਿਸੀਲ ਤਪਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਰਨਾਲਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਂਦੇ ਆ ਜੀ, ਜਿਨ੍ਹਾਂ 'ਚੋਂ ਇੱਕ ਤੋਕੜ ਵਹਿੜ ਆ, ਇੱਕ ਗੱਬਣ ਵਹਿੜ ਆ ਤੇ ਇੱਕ ਤੋਕੜ ਗੱਬਣ ਨੀਲੀ ਰਾਵੀ ਦਾ ਤੋਹਫਾ ਜੀ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਦੀਪ ਸਿੰਘ ਜੀ, ਪਿੰਡ ਭਦੌੜ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 98721 17264 ਜੀ। ਦੂਸਰਾ ਨੰਬਰ 62841 44040 ਜੀ।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ?
ਹਾਂ, ਤਿੰਨ ਨਗ ਜੀ।
ਕਿੱਧਰੋਂ ਸ਼ੁਰੂ ਕਰਗੇ ਜੀ?
ਜਿੱਧਰੋਂ ਮਰਜ਼ੀ ਕਰ ਲਓ ਜੀ, ਮੱਝ ਮੱਝ ਤੋਂ ਕਰ।
ਮੱਝ ਤੋਂ ਸ਼ੁਰੂ ਕਰਦੇ ਵੀਰੇ। ਸੂਆ ਕਿੰਨਵਾਂ ਜੀ ਇਹਦਾ?
ਇਹ ਜੀ ਮਾਲਕਾਂ ਨੇ ਤਾਂ ਦੂਜਾ ਦੱਸਿਆ ਆਪਾਂ ਨੂੰ, ਤੀਜਾ ਮੰਨਣ ਵਾਲਾ ਤੀਜਾ ਮੰਨ ਲੇ।
ਠੀਕ ਆ। ਠੀਕ ਹੈ ਜੀ।
8 ਮਹੀਨਿਆਂ ਦੀ ਗੱਭਣ ਆਈ ਇਹ।
ਚੈੱਕ ਪਾਸ ਆ ਜੀ?
ਹਾਂ, ਚੈੱਕ ਪਾਸ ਆਪਣੀ ਕਰਾਈ ਹੋਈ, ਅਗਲਾ ਕਰਾ ਕੇ ਲੈ ਕੇ ਜਾਵੇ।
ਠੀਕ ਹੈ ਵੀਰੇ।
ਆਹ 11 ਤਰੀਕ ਤੋਂ ਇਹਨੂੰ 9ਵਾਂ ਮਹੀਨਾ ਲੱਗ ਜੂਗਾ ਜੀ।
ਠੀਕ ਹੈ, ਨੌਵਾਂ ਮਹੀਨਾ ਲੱਗ ਜੂਗਾ।
ਹਾਂ, ਆਹ 11 ਜਿਹੜੀ ਹੁਣ ਆਊਗੀ।
ਠੀਕ ਹੈ ਵੀਰੇ।
ਤੇ ਦੁੱਧੋਂ ਡਰਾਈ ਹੈ ਜੀ ਇਹ।
ਦੁੱਧੋਂ ਦੁੱਧੋਂ ਡਰਾਈ ਹੈ ਇਹ।
ਹਾਂਜੀ।
ਠੀਕ ਹੈ ਵੀਰੇ। ਤੇ ਸੱਜਰ ਦਾ ਕੀ ਰਿਕਾਰਡ ਆ ਜੀ?
ਸੱਜਣ ਤਾਂ 12-13 ਕਿਲੋ ਦੱਸਿਆ ਜੀ ਮਾਲਕਾਂ ਨੇ ਪਹਿਲੇ ਪਹਿਲੇ ਸੂਏ ਦਿੱਤਾ।
12 13 ਕਿਲੋ। ਠੀਕ ਆ, ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਉਹ ਗਾਰੰਟੀ ਹੈ ਜੀ ਆਪਣੀ।
ਠੀਕ ਹੈ, ਤੋਰ ਕੇ ਦਿਖਾ ਦੀ ਵੀਰੇ।
ਹੋਰ ਬਸ।
ਸੂਆ ਬਾਈ ਦੇ ਦੱਸਣ ਮੁਤਾਬਕ ਜਿਹੜਾ ਮਰਜ਼ੀ ਮੰਨ ਲਓ ਵੀਰੇ, ਕਿਉਂਕਿ ਬਾਈ ਦੇ ਖਰੀਦਦੇ ਹੀ ਹੁੰਦੇ ਆ ਜੀ ਨਗ। ਜਿਹੜੀ ਆਉਣ ਵਾਲੀ, ਇੱਕ ਮਿੰਟ, ਜਿਹੜੀ ਆਉਣ ਵਾਲੀ 23 ਤਰੀਕ ਨੂੰ ਜੀ 9ਵਾਂ ਮਹੀਨਾ, 11 ਤਰੀਕ ਨੂੰ 9ਵਾਂ ਮਹੀਨਾ ਸ਼ੁਰੂ ਹੋ ਜਾਣਾ ਜੀ।
ਹੜ। 11 ਤਰੀਕ ਨੂੰ ਜੀ, ਆਉਣ ਵਾਲੀ ਇਸ 11 ਨੂੰ ਜੀ। ਹਾਂਜੀ।
ਬਾਕੀ ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਤੁਸੀਂ ਚੈੱਕ ਪਾਸ ਕਰਵਾ ਕੇ ਲਿਜਾ ਸਕਦੇ ਆ ਜੀ। ਦੁੱਧੋਂ ਇਸ ਵਕਤ ਬਿਲਕੁਲ ਡਰਾਈ ਹੈ ਜੀ। ਸੱਜਰ ਦਾ ਰਿਕਾਰਡ ਮਾਲਕਾਂ ਦੇ ਦੱਸਣ ਮੁਤਾਬਕ 12 ਤੋਂ 13 ਕਿਲੋ ਆ ਜੀ। ਸੋਹਣਾ ਮੁੱਠੀ ਵਾਲਾ ਥਣ, ਹੱਥੀ ਚਵਾਈ ਵਾਲਾ ਜੀ, ਫੋੜ ਸ਼ਾਂਕ ਭੂਰਾ ਵੀ ਨੇ ਜੀ। ਹੁਣ ਤਾਂ ਸਾਂਭ ਸੰਭਾਲ ਦਾ ਸਮਾਂ ਰਹਿ ਗਿਆ ਜੀ। ਜਿੰਨੀ ਤੁਸੀਂ ਇਹਨੂੰ ਸਾਂਭ ਸਕਦੇ ਆ, ਓਨਾ ਦੁੱਧ ਇਹ ਤੋਂ ਲੈ ਸਕਦੇ ਹੋ। ਰੰਗ ਪ੍ਰਿੰਟ ਸੋਹਣਾ ਜੀ, ਵਾਈਟਨੈਸ ਬਹੁਤ ਆ ਜੀ। ਬਾਕੀ ਨੀਲੀ ਰਾਵੀ ਚ ਹੀ ਪੈਂਦੀ ਆ, ਠੰਡੀ ਸੀਲ ਦੀ ਗਾਰੰਟੀ ਆ ਜੀ।
ਬਾਕੀ ਊਂ ਠੰਡੀ ਸੀਲ ਆ ਜੀ ਸਾਰਿਆਂ ਨੂੰ।
ਠੀਕ ਆ ਵੀਰੇ, ਥਣਾਂ ਦੀ 101% ਡਨ।
ਹਾਂਜੀ, ਗਾਰੰਟੀ ਹੈ ਜੀ।
ਤੇ ਜਾਇਜ਼ ਜੀ ਡਿਮਾਂਡ ਵੀਰੇ, ਜਿਹੜੇ ਇਹਦੇ ਲੈਣੇ ਆ ਯੈਸ ਤੇ ਨੋ, ਉਹੀ ਦੱਸਿਓ ਜੀ।
ਜੈ ਜੀ, ਆਪਾਂ ਵੇਚਣ ਵਾਲੇ ਮੁੱਲ ਕਰਨਾ, ਬਾਹਲਾ ਵਾਧਾ ਘਾਟਾ ਨਹੀਂ ਹੋਣਾ ਇਹ ਚੋਂ।
ਠੀਕ ਆ।
ਇਹਦਾ 77,000 ਰੁਪਇਆ ਲੈਣਾ ਜੀ।
ਤਿੰਨ ਘੱਟ 80।
ਹਾਂਜੀ, ਵਿੱਚੋਂ ਛੋੜ ਹੋਊਗੀ ਉਹ ਚੋਂ।
ਠੀਕ ਆ, 77,000 ਰੁਪਏ ਦੀ ਬਾਈ ਕਹਿੰਦਾ ਦੇ ਦਾਂਗੇ, ਤਿੰਨ ਘੱਟ 80 ਜੀ। ਜਾਇਜ਼ ਡਿਮਾਂਡ ਕੀਤੀ ਆ। ਤੁਹਾਨੂੰ ਪਤਾ ਹੀ ਹੈ ਵੀਰੇ, ਜੇ ਆਪਾਂ ਤੋਕੜ ਮੱਝ ਲੈਣ ਜਾ ਕੇ 65 70,000 ਦੀ ਤਾਂ ਉਹੀ ਆਉਂਦੀ ਆ। ਮਹੀਨੇ ਲਗਭਗ ਡੇਢ ਕੁ ਹੀ ਰਹਿ ਗਿਆ ਨਾ ਬਾਈ ਸਾਂਭ ਸੰਭਾਈ ਦਾ।
ਹਾਂਜੀ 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 ਹਾਂਜੀ।
ਜਿੰਨੀ ਕਿਸੇ ਨੇ ਸਾਂਭ ਲਈ, ਓਨਾ ਦੁੱਧ ਇਹ ਤੋਂ ਲੈ ਸਕਦੇ ਆ। ਜਿਹੜਾ 2 ਨੰਬਰ ਨਗ ਆ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਦੂਸਰਾ ਸੂਆ ਜੀ, ਮੂੰਹੋਂ ਛੇ ਦੰਦ ਜੀ।
ਮੂੰਹ ਤੋਂ ਛੇ ਦੰਦ ਆ ਜੀ।
ਹਾਂਜੀ ਹਾਂਜੀ।
ਸਮਾਂ ਕਿੰਨਾ ਕੁ ਲੈਂਦੀ ਹੈ ਵੀਰੇ?
ਇਹ ਮਾਲਕਾਂ ਦੇ ਦੱਸਣ ਮੁਤਾਬਕ ਜੀ 5-4 ਦਿਨ ਲਊਗੀ।
ਠੀਕ ਆ, 5-4 ਦਿਨ ਲੈ ਜੂਗੀ ਜੀ।
ਹਾਂਜੀ ਹਾਂਜੀ।
ਠੀਕ ਆ ਵੀਰੇ, ਕਿੰਨਾ ਕੁ ਪਿਆ ਜੂ ਦੁੱਧ ਜੀ?
ਦੁੱਧ ਮਾਲਕਾਂ ਨੇ ਦੱਸਣ ਦੇ ਹਿਸਾਬ ਨਾਲ ਜੀ ਪਹਿਲੇ ਸੂਏ 18 ਕਿਲੋ ਚੋਇਆ ਜੀ, ਉਹ ਕਹਿੰਦੇ ਆਪਾਂ 18 ਮੰਨ ਕੇ ਲਈ ਆ ਜੀ, ਅਗਲਾ ਆਪਦੇ ਹਿਸਾਬ ਨਾਲ।
ਥਣਾ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਉਹ ਗਾਰੰਟੀ ਜੀ ਆਪਣੀ।
ਤੋਰ ਕੇ ਦਿਖਾ ਦੀ ਵੀਰੇ। ਸੂਆ ਦੂਜਾ ਜੀ, ਮੂੰਹ ਤੋਂ ਛਿੱਗੀ ਆ ਜੀ, ਚਮਕ ਦਮਕ ਵਾਲੀ ਆ, ਫੁੱਲ ਸੰਭੀ ਭਲੀ। ਦੇਣਾ ਜਿਹੜੇ ਵੀਰੇ 2-4 ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਪਿਛਲੇ ਸੂਏ ਦਾ 18 ਕਿਲੋ ਦਾ ਰਿਕਾਰਡ ਆ ਜੀ। ਐਤਕੀ ਯਾਰ ਉਮੀਦ ਪਲੱਸ ਦੀ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ, ਪਰ ਬੈੜ ਚੰਗੀ ਬਹੁਤ ਆ। ਜਿਹੜੇ ਹਿਸਾਬ ਨਾਲ ਤਿਆਰੀ ਆ ਵੀਰੇ, ਜੇ ਇਹਨੇ 18-20 ਕਿਲੋ ਨਾ ਦਿੱਤਾ ਫੇਰ ਦੇਣਾ ਵੀ ਵੀਰੇ ਕਿਹਨੇ ਆ ਜੀ। ਬਾਕੀ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨਾ ਜੀ। ਥਣਾਂ ਦਾ ਸਾਈਜ਼ ਵੀ ਸੋਹਣਾ, ਗੁਲਾਬੀ ਥਣ, ਕੱਲਾ ਕੱਲਾ ਗੈਪ ਤੇ ਲੱਗਿਆ ਵਾ, ਥੋੜ ਛਾਂ ਕੇ ਤੇ ਭੂਰਾ ਵੀ ਨਹੀਂ, ਫੁੱਲ ਚਮਕ ਦਮਕ ਵਾਲੀ ਆ ਜੀ। ਬਾਕੀ ਠੰਡੀ ਸੀਲ ਆ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਹਜੇ ਢਿੱਲ ਢੁੱਲ ਬਹੁਤ ਪਈ ਹੈ ਜੀ।
ਢਿੱਲ ਬਹੁਤ ਪਈ ਆ ਹਵਾਨੇ 'ਚ, ਸਾਰੀਆਂ ਵਾਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ ਜੀ। ਚੰਗੀ ਆ ਵੈੜ ਵੀਰੇ, ਫੁੱਲ ਹੀ ਚੰਗੀ ਚਮਕ ਦਮਕਾ। ਤੇ ਇਹਦੀ ਜਾਇਜ਼ ਜੀ ਡਿਮਾਂਡ ਵੀਰੇ?
ਇਹਦਾ 75,000 ਜੀ।
ਜੋੜਾ ਲੈ ਜੇ ਸੱਜਣ ਬਾਈ ਕੋਈ।
ਉਹੇ ਜਿਹਾ ਮਾਣ ਤਾਨ ਕਰਦੇ ਜੀ।
ਠੀਕ ਹੈ ਵੀਰੇ। ਤੇ ਜਿਹੜੀ ਆਪਣੀ ਡੱਬੀ ਵੈੜ ਆ ਵੀਰੇ, ਤੋਕੜ, ਇਹਦਾ ਸੂਆ ਕਿੰਨਾ ਵਾ ਜੀ?
ਇਹ ਪਹਿਲਾ ਸੂਆ ਜੀ, ਦੰਦੋਂ ਚਾਰ ਦੰਦ ਦਾ ਜੀ ਮੂੰਹ।
ਹਾਂਜੀ, ਬੱਚਾ ਹੀ ਆ ਹਜੇ ਜੀ।
ਹਾਂਜੀ, ਬੱਚੇ ਹੀ।
ਠੀਕ ਆ, ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ ਜੀ?
ਇਹਨੂੰ 4 ਮਹੀਨੇ ਹੋ ਗਏ ਜੀ ਪੂਰੇ ਸੂਈ ਨੂੰ, ਆਪਣੇ ਘਰ ਦੀ ਹੋਈ ਹੈ ਜੀ ਇਹ।
ਠੀਕ ਆ, ਘਰ ਦੀ ਵੈੜ ਆ ਜੀ।
ਹਾਂਜੀ ਹਾਂਜੀ।
ਦੁੱਧ ਕਿੰਨਾ ਜੀ ਇਹਦੇ ਥੱਲੇ?
ਦੁੱਧ ਪਹਿਲਾਂ ਤਾਂ 12-13 ਕਿਲੋ ਸੀਗਾ ਜੀ, ਹੁਣ ਝੜੀ ਲੱਗੀ ਕਰਕੇ 9 ਕਿਲੋ ਆ, 8 ਕਿਲੋ ਤੋਲ ਕੇ ਦੇਵਾਂਗੇ ਜੀ ਆਪਾਂ।
ਹਾਂਜੀ, 8 ਕਿਲੋ ਦੀ ਚਵਾਈ ਕਰ ਸਕਦਾ ਜੀ?
ਹਾਂ, ਆਪਾਂ ਮੈਂ ਚਾਰ ਡੰਗ ਚੋਲੇ ਜੀ ਅਗਲਾ।
ਥਣਾਂ ਦੀ ਗਾਰੰਟੀ ਹੈ ਜੀ?
ਉਹ ਗਾਰੰਟੀ ਹੈ ਜੀ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ।
ਖੋਲ
ਰੰਗ ਪ੍ਰਿੰਟ ਪੂਰਾ ਚੰਗਾ, ਮੂੰਹ ਤੋਂ ਚਾਰ ਦੰਦ, ਬੱਚਾ ਹੀ ਆ, ਸਨੱਖ ਪੁਣਾ ਚੰਗਾ ਜੀ ਵੈੜ ਦਾ, ਸੋਹਣੀ ਸੁਨੱਖੀ ਆ। ਬਾਕੀ ਸਾਂਭ ਗੌਰ ਹੋ ਜੂ ਤਾਂ ਦੁੱਧ ਹੁਣ ਵੀ ਵਾਧੂ, ਕਿਉਂਕਿ ਸਾਰਿਆਂ ਨੂੰ ਪਤਾ ਵੀਰੇ ਮੌਸਮ ਜ਼ਿਆਦਾ ਹੀ ਖਰਾਬ ਸੀਗਾ, ਚੰਗੇ ਪੱਠੇ ਦੱਥੇ ਪਸ਼ੂਆਂ ਨੂੰ ਪਾਉਣੇ ਔਖੇ ਸੀਗੇ, ਕਿਉਂਕਿ ਚਾਰ ਚੂਰ ਵੀ ਗਿੱਲਾ ਹੋ ਗਿਆ ਤੇ ਪੱਠੇ ਵੀ ਮੀਂਹ 'ਚ ਖਰਾਬ ਹੋ ਗਏ, ਤਾਂ ਕਰਕੇ ਦੁੱਧ ਬਾਈ ਦੱਸਦਾ ਕਿ ਘਟ ਗਈ ਆ।
ਹੌਲੀ ਮੋੜ ਲਿਆ, ਮੋੜ
9 ਕਿਲੋ ਦੁੱਧ ਆ, 8 ਮੰਨ ਕੇ ਆ ਜਾਓ, 8 ਦੀ ਤੁਸੀਂ ਚਵਾਈ ਵੀ ਕਰ ਸਕਦੇ ਆ ਬਾਈ ਦੇ ਘਰੇ। ਬਾਕੀ ਸੰਭੀ ਪਲੀ ਆ ਵੀਰੇ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ।
ਨੇੜੋਂ ਫੜੀ ਜਾਂਦਾ।
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਲੈਣ ਦੇਣੀ 38,000 ਰੁਪਈਆ ਜੀ, ਬਸ ਛੋੜ ਸੱਪਾ ਹੀ ਹੋਵੇ ਚੋਂ।
ਠੀਕ ਆ, ਛੋਟ ਛੱਪਾ ਹੀ ਹੋਣਾ।
ਹਾਂਜੀ ਹਾਂ,
ਬਾਕੀ 25-30 ਹਜ਼ਾਰ ਦਾ ਖਾਲੀ ਬੱਚੀ ਆਉਂਦੀ ਆ ਤੇ ਬਹਿ ਡੰਗ ਆ।
ਹਾਂ ਜੀ, ਸੀਲ ਠੰਡੀ ਦੀ ਪੂਰੀ ਗਾਰੰਟੀ ਹੈ ਜੀ, ਦੋਨੇ ਪਾਸੇ ਬਹਿ ਕੇ ਚੋਣੇ ਜੀ ਇਹਨੂੰ ਜੀ।
ਠੀਕ ਹੈ ਵੀਰੇ, 38,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਵਿੱਚੋਂ ਮਾੜਾ ਮੋਟਾ ਮਾਣ ਤਾਣ ਚਲੋ ਹੋ ਜਾਊਗਾ। ਜਿਹਨੂੰ ਨਗ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।